ਕਦਮਾਂ ਦੇ ਨਾਲ ਅੱਜ ਲਾ ਲੈ, ਕਦੀ ਨਾ ਮੈਨੂੰ ਵੱਖ ਦਾਤਾ। ਮੈਂ ਲੜ ਲੱਗਿਆ ਤੇਰੇ, ਤੂੰ ਸ਼ਰਮਾਂ ਰੱਖ ਦਾਤਾ। ਕਦਮਾਂ ਦੇ ਨਾਲ ਅੱਜ ਲਾ ਲੈ, ਕਦੀ ਨਾ ਮੈਨੂੰ ਵੱਖ ਦਾਤਾ। ਮੈਂ ਲੜ ਲੱਗਿਆ ਤੇਰੇ, ਤੂੰ ਸ਼ਰਮਾਂ ਰੱਖ ਦਾਤਾ।
ਮੇਰੀ ਹਸਤੀ ਦਾ ਓ ਸਾਮਾਨ ਵੀ ਤੂੰ ਏ। ਮੈਂ ਤੇਰੇ ਕੋਲੋਂ ਕਦੇ ਦੂਰ ਨਾ ਜਾਵਾਂ, ਜੀ ਕਰਦਾ ਏ ਮੇਰਾ ਤੈਨੂੰ ਵੇਖੀ ਜਾਵਾਂ। ਮੈਂ ਤੇਰੇ ਕੋਲੋਂ।
ਹਾਂਜੀ, ਦੱਸੋ। ਤੁਲਸੀ ਵੀ ਖੋਲ ਦੇ ਬਸ।
ਪੀਰ ਵਿੱਚ ਡੁੱਬੀ ਰਹਿੰਦੀ ਆਂ, ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆਂ। ਸਖੀਆਂ ਪੁੱਛਦੀਆਂ, ਓ ਸਖੀਆਂ ਪੁੱਛਦੀਆਂ, ਓ ਸਖੀਆਂ ਪੁੱਛਦੀਆਂ, ਮੈਂ ਇਹੋ ਰੋਂਦੀ ਆਂ। ਅੱਖਾਂ ਮੇਰੇ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗੜਾਂ ਚੜ੍ਹੀਆਂ ਨੇ।
ਵਾਲੇ ਤਹਿ ਦਿਲੋਂ ਸ਼ੁਕਰਗੁਜ਼ਾਰ। ਜੈ ਮਸਤਾਂ ਦੀ, ਜੈ ਸਾਈਆਂ ਦੀ, ਜੈ ਵਲੀਆਂ ਦੀ। ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਸਾਈਆਂ ਦੀ, ਜੈ ਵਲੀਆਂ ਦੀ। ਸੋ ਸੇਵਾਦਾਰ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬੜੀ ਮਿਹਰਬਾਨੀ, ਸ਼ੁਕਰੀਆ।
ਰਹਿਮਤ ਦੀਆਂ ਬੱਦਲੀਆਂ ਛਾਈਆਂ ਨੇ, ਰਹਿਮਤ ਦੀਆਂ ਬੱਦਲੀਆਂ ਛਾਈਆਂ ਨੇ, ਰਹਿਮਤ ਦੀਆਂ ਬੱਦਲੀਆਂ ਛਾਈਆਂ ਨੇ, ਰਹਿਮਤ ਦੀਆਂ ਬੱਦਲੀਆਂ ਛਾਈਆਂ ਨੇ। ਅੱਜ ਬੜੀਆਂ ਖੁਸ਼ੀ ਦੀਆਂ ਬੱਚੇ ਨੱਚਦੇ ਚੱਲਣ ਹਵਾਈਆਂ ਨੇ, ਬੱਚੇ ਨੱਚਦੇ ਚੱਲਣ ਹਵਾਈਆਂ ਨੇ। ਫੁੱਲਾਂ ਦੇਣ ਮੁਬਾਰਕਾਂ ਖੜ ਖੜ ਕੇ, ਬੱਚੇ ਨੱਚਦੇ ਚੱਲਣ ਹਵਾਈਆਂ ਨੇ। ਫੁੱਲਾਂ ਦੇਣ ਮੁਬਾਰਕਾਂ।
ਕੀ ਪਿੰਡ ਦਾ ਨਾਮ ਆ, ਜਿੱਥੇ ਕਿ ਇਹ ਬਾਬੇ ਦਾ ਮੇਲਾ ਚੱਲ ਰਿਹਾ ਹੈ?
ਇਹ ਲਾਲਾ ਵਾਲੀ ਸਰਕਾਰ ਦਾ ਦਰਬਾਰ ਹੈ ਜੀ। ਇਹ ਪਿੰਡ ਦਿਆਲਪੁਰ, ਨਾਹਰਪੁਰ, ਲੱਖਣ ਖੋਲੇ, ਡੇਰੇ, ਰਾਜਪੁਰਾ ਦੇ ਪਿੰਡ, ਚਾਰਾਂ ਪਿੰਡਾਂ ਦੇ ਸਹਿਯੋਗ ਨਾਲ ਮੇਲਾ ਮਨਾ ਰਿਹਾ, ਜੋ ਕਿ ਤਕਰੀਬਨ ਅਸੀਂ 25 ਸਾਲ ਤੋਂ ਮੈਂ ਇਸ ਮੇਲੇ ਦੀ ਸੇਵਾ ਕਰ ਰਿਹਾ ਤੇ 25 ਸਾਲ ਤੋਂ ਸਾਡੇ ਨਾਹਰਪੁਰ ਵਾਲੇ ਭਰਾ, ਦਿਆਲਪੁਰ ਵਾਲੇ, ਰਾਜਪੁਰ ਵਾਲੇ ਤੇ ਡੇਰੇ ਵਾਲੇ ਸਾਰੇ ਰਲ ਕੇ ਇਸ ਦਿਨ ਨੂੰ ਮਨਾਉਂਦੇ ਹਨ।
ਭਾਜੀ, ਇਹ ਕਿੰਨੇ ਦਿਨ ਦਾ ਮੇਲਾ ਵਾ?
ਇਹ ਪਹਿਲੇ ਦਿਨ 2 ਤਰੀਕ ਦੀ ਸਾਡੀ ਮਹਿੰਦੀ ਦੀ ਰਸਮ ਹੁੰਦੀ ਆ ਤੇ 3 ਤਰੀਕ ਦਾ ਹਮੇਸ਼ਾ ਹੀ 3 ਜੂਨ ਨੂੰ ਮੇਲਾ ਲੱਗਦਾ ਹੈ ਬਜ਼ੁਰਗਾਂ ਦਾ।
ਮੇਲੇ 'ਚ ਗਾਉਣ ਵਾਲੇ ਕਲਾਕਾਰ ਕਿਹੜੇ ਆਏ ਨੇ?
ਇਹ ਤੇ ਗਾਉਣ ਵਾਲੇ ਕਲਾਕਾਰ ਦੇ ਅਨਿਲ ਵਿਆਸ ਕਰਤਾਰਪੁਰ ਵਾਲੇ ਕਵਾਲ ਜੀ ਤੇ ਆਰਤੀ ਵਾਲੇ ਜਾਮਨੀ ਇੱਕ ਨਿਕਾਲ ਪਾਰਟੀ ਜੀ।
ਜਿਹੜੀ ਸੰਗਤ ਦੂਰੋਂ ਦੂਰੋਂ ਦਰਸ਼ਨ ਕਰ ਰਹੀ ਹੈ, ਮੇਲਾ ਦੇਖਣ ਵਾਸਤੇ ਆਈ ਆ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਉਹਨਾਂ ਵਾਸਤੇ ਦਰਬਾਰ ਵੱਲੋਂ ਤੇ ਸੇਵਾਦਾਰਾਂ ਵੱਲੋਂ ਜੀ ਪਹਿਲਾਂ ਸਵੇਰੇ ਚਾਹ ਪਕੌੜਾ ਜੀ, ਛਬੀਲ, ਠੰਡੀ ਛਬੀਲ ਦਾ, ਮਿੱਠੇ ਜਲ ਦੀ ਛਬੀਲ ਲਾਈ ਗਈ ਆ। ਉਸ ਦੇ ਉਪਰੰਤ ਲੰਗਰ ਗੁਰੂ ਬਾਬਾ ਜੀ ਦਾ ਜੋ ਵੀ ਲੰਗਰ ਬਣਿਆ ਹੈ, ਉਹ ਸਾਰੇ ਸੰਗਤ ਨੂੰ ਵਰਤਾਇਆ ਜਾਏਗਾ।
ਦਰਬਾਰ ਦਾ ਕੀ ਨਾਮ ਹੈ?
ਦਰਬਾਰ ਦਾ ਨਾਮ ਲਾਲਾ ਵਾਲੀ ਸਰਕਾਰ ਦਾ ਦਰਬਾਰ ਹੈ।
ਐਨਆਰਆਈ ਵੀਰਾਂ ਦਾ ਕਿੰਨਾ ਕੁ ਯੋਗਦਾਨ ਹੈ?
ਐਨਆਰਆਈ ਵੀਰਾਂ ਦਾ ਬਹੁਤ ਯੋਗਦਾਨ ਹੈ। ਸਾਨੂੰ ਇਟਲੀ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਹੋਰਲੇ ਵੀ ਬਾਹਰਲੇ ਦੇਸ਼ਾਂ ਤੋਂ ਮੇਰੇ ਵੀਰ ਜਿਹੜੇ ਮੇਰੇ ਬੇਟੇ ਆਪਣੇ ਨਾਹਰਪੁਰ ਵਾਲੇ ਸੱਜਣ, ਰਾਜਪੁਰ ਵਾਲੇ ਸੱਜਣ ਨੇ, ਐਨਆਰਆਈ ਵੀਰਾਂ ਨੇ ਵੀ ਸਹਿਯੋਗ ਬਹੁਤ ਕੀਤਾ ਇਸ ਮੇਲੇ ਵਿੱਚ।
ਗ੍ਰਾਮ ਪੰਚਾਇਤ ਦਾ ਵੀ ਯੋਗਦਾਨ ਹੋਣਾ ਚਾਹੀਦਾ।
ਗ੍ਰਾਮ ਪੰਚਾਇਤ ਦਿਆਲਪੁਰ ਦੇ ਧੰਨਵਾਦੀ ਹਾਂ ਅਸੀਂ, ਅਸੀਂ ਨਾਹਰਪੁਰ ਦੀ ਗ੍ਰਾਮ ਪੰਚਾਇਤ ਦੇ ਧੰਨਵਾਦੀ ਹਾਂ, ਅਸੀਂ ਰਾਜਪੁਰੇ ਦੀ ਗ੍ਰਾਮ ਪੰਚਾਇਤ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੇਲੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾਇਆ।
ਬਾਬਾ ਜੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਨੌਜਵਾਨ ਪੀੜ੍ਹੀ ਨੂੰ ਨੇ ਇੱਕ ਰੱਬ ਦੇ ਨਾਲ ਜੁੜੋ, ਆਪਣੇ ਆਪ ਨੂੰ, ਆਤਮਾ ਜਿਹੜੀ ਆ ਉਹ ਮਾਲਕ ਦੇ ਨਾਲ ਚਰਨਾਂ ਵਿੱਚ ਜੋੜੋ, ਤਾਂ ਜੋ ਅਸੀਂ ਆਪਣੇ ਨਸ਼ਿਆਂ ਤੋਂ ਦੂਰ ਰਹਿ ਕੇ ਮਾਲਕ ਦੇ ਨਾਲ ਮਾਲਕ ਦੀ ਭਗਤੀ ਕਰੀਏ ਤੇ ਸਾਨੂੰ ਸੁਰਗ ਦਾ ਰਸਤਾ ਮਿਲ ਸਕੇ। ਉਸ ਮਾਲਕ ਦੇ ਚਰਨਾਂ ਵਿੱਚ ਅਸੀਂ ਇਹੋ ਹੀ ਅਰਦਾਸ ਕਰਦੇ ਹਾਂ।
ਜੈ ਸਾਈਂ ਜੀ।
ਸਰ, ਅੱਜ ਪਿੰਡ ਦਿਆਲਪੁਰ ਲਾਗੇ ਮੇਲਾ ਲੱਗਾ ਲੱਖਣ ਦਾ ਬਾਬਾ ਦੀ ਜਗ੍ਹਾ ਤੇ, ਕਿੰਨੀ ਤੁਹਾਨੂੰ ਵੀ ਆਏ ਤੁਸੀਂ, ਕੀ ਕਹਿਣਾ?
ਸਾਨੂੰ ਬਹੁਤ ਵਧੀਆ ਲੱਗਾ। ਹਰ ਸਾਲ ਦੀ ਸਾਲ ਇੱਥੇ ਆਈਦਾ ਹੈਗਾ ਆ। ਜੋ ਵੀ ਸੰਗਤ ਇੱਥੇ ਹੈਗੀ ਆ, ਸਾਰੀ ਸੇਵਾਦਾਰ ਹੈ।
ਜਿੱਥੇ ਸੰਗਤ ਬੜੀ ਦੂਰੋਂ ਦੂਰੋਂ ਆਈ ਹੈ ਚੱਲ ਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੇ ਅਸੀਂ ਧੰਨਵਾਦੀ ਆ, ਜੋ ਕਿ ਇੱਥੇ ਸੇਵਾਦਾਰ ਹੈ।
ਬਾਬਾ ਜੀ ਵੱਲੋਂ ਹਰ ਸਾਲ ਮੇਲਾ ਕਰਵਾਇਆ ਜਾਂਦਾ ਵਾ।
ਹਾਂਜੀ।
ਇਹਨਾਂ ਵੱਲੋਂ ਕਾਫੀ ਯੋਗਦਾਨ ਦਿੱਤਾ ਜਾਂਦਾ, ਕਮੇਟੀ ਵੱਲੋਂ ਜਿਹੜਾ ਕਾਫੀ ਯੋਗਦਾਨ ਦਿੱਤਾ, ਉਹਨਾਂ ਵੱਲੋਂ ਕੀ ਆਪਣਾ ਸੰਦੇਸ਼ ਦੇਣਾ?
ਇਹਨਾਂ ਵੱਲੋਂ ਸਾਨੂੰ ਬਹੁਤ ਖੁਸ਼ੀ ਆ ਜੋ ਮਹਾਰਾਜ ਦੇ ਲੜ ਲੱਗੇ ਪਏ ਹੈਗੇ ਆ, ਉਹਨਾਂ ਦਾ ਭੰਡਾਰਾ ਕਰਾਉਂਦੇ ਆ।
ਆਪਾਂ ਦੇਖਿਆ ਵੀ ਇੱਥੇ ਲਾਗੇ ਪੁਲਿਸ ਨੇ ਆਪਣੇ ਰੇਲਵੇ ਲਾਈਨ ਵੀ ਹੈਗੀ ਆ, ਤੇ ਪੁਲਿਸ ਦਾ ਵੀ ਕਾਫੀ ਪ੍ਰਬੰਧ ਵਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਰੇਲਵੇ ਪੁਲਿਸ ਦੇ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਕਿ ਸਾਨੂੰ ਪ੍ਰੋਟੈਕਸ਼ਨ ਦਿੱਤੀ ਹੈ। ਇਸ ਤੋਂ ਬਾਅਦ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਵੱਧ ਚੜ੍ਹ ਕੇ ਗਿਣਤੀ ਦੇ ਵਿੱਚ ਮੁਲਾਜ਼ਮ ਇੱਥੇ ਡਿਊਟੀ ਤੇ ਆ ਤੇ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ। ਅਸੀਂ ਐਸਡੀਐਮ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਮੇਲੇ ਦੀ ਪ੍ਰਵਾਨਗੀ ਦਿੱਤੀ।
ਮੇਰੇ ਓ ਮੇਰੇ।